ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ, ਜਿਹੜੀ ਕਿਸਾਨੀ ਮੂਵਮੈਂਟ ਹੈ, ਕਿਸਾਨੀ ਸੰਘਰਸ਼ ਹੈ, ਬਹੁਤ ਹੀ ਤਿੱਖਾ ਹੁੰਦਾ ਜਾ ਰਿਹਾ ਆਏ ਦਿਨ। ਜਿਵੇਂ ਜਿਵੇਂ ਠੰਡ ਵੱਧ ਰਹੀ ਹੈ, ਉਵੇਂ ਹੀ ਕਿਸਾਨੀ ਸੰਘਰਸ਼ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਭਾਵੇਂ ਹੀ ਉੱਥੇ ਕਾਫੀ ਸਾਡੇ ਜਿਹੜੇ ਬਜ਼ੁਰਗ ਨੇ, ਕਾਫੀ ਹੀ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਦੀ ਸ਼ਹਾਦਤਾਂ ਜਿਹੜੀਆਂ ਪਾਈਆਂ ਗਈਆਂ ਨੇ। ਸੋ ਤੁਹਾਨੂੰ ਆਪਾਂ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਇਸੇ ਮਸਲੇ, ਆਪਾਂ ਕਿਸਾਨੀ ਮਸਲੇ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਘੁੰਮਣ ਬ੍ਰਦਰ ਐਡਵੋਕੇਟਸ ਨੇ ਜੋ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੰਮਣ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਕਿਸਾਨੀ ਸੰਘਰਸ਼ ਚੱਲਦਾ ਪਿਆ? ਤੁਸੀਂ ਜਾ ਕੇ ਆਏ ਹੋ, ਕੀ ਮਹਿਸੂਸ ਹੋਇਆ, ਕਿਵੇਂ ਦੀ ਮਤਲਬ ਤੁਸੀਂ ਆਪਣੇ ਵਕਾਲਤ ਦੇ ਤਰੀਕੇ ਨਾਲ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਦੇਖੋ, ਜੋ ਸਾਡਾ ਗੁਰੂ ਨਾਨਕ ਦੇਵ ਸਾਹਿਬ ਨੇ ਸਾਡੀ ਇੱਕ ਪ੍ਰਥਾ ਚਲਾਈ ਹੈ, ਸਾਡੀ ਲੰਗਰ ਦੀ ਪ੍ਰਥਾ, ਉੱਥੇ ਤੁਸੀਂ ਕਹਿ ਲਓ ਵੀ ਇੰਨਾ ਕੁ ਉਤਸ਼ਾਹ ਹੈ ਜੀ ਸਾਡੀ ਸਾਰੀ ਸੰਗਤ ਦੇ ਵਿੱਚ ਕਿ ਬਹੁਤ ਤੁਸੀਂ ਕਹਿ ਲਓ ਵੱਡੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਲੰਗਰ ਨੇ ਜੀ ਉਹ ਚੱਲ ਰਹੇ ਨੇ। ਈਵਨ ਬੜੀ ਇੱਕ ਸਾਡੇ ਲਈ ਮਾਣ ਵਾਲੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਜੀ ਉੱਥੇ ਜਿਹੜੀ ਸਾਡੀ ਦਿੱਲੀ ਦੀ ਸੰਗਤ ਵੀ ਹੈ, ਜਿਹੜੇ ਤੁਸੀਂ ਉੱਥੇ ਸਾਡੇ ਨਾਲ ਜਿਹੜੇ ਸਾਡੇ ਲੋਕ ਨਾਲ ਰਹਿ ਰਹੇ ਨੇ, ਪਿੰਡਾਂ ਦੇ ਲੋਕ, ਜਿੱਥੇ ਸਾਡਾ ਕੁੰਡਲੀ ਬਾਰਡਰ ਦੇ ਉੱਪਰ ਜਿੱਥੇ ਸਾਡਾ ਐਜੀਟੇਸ਼ਨ ਚੱਲ ਰਿਹਾ, ਉਹ ਵੀ ਸੰਗਤ ਸਾਰੀ ਤੁਸੀਂ ਕਹਿ ਲਓ ਵੀ ਉੱਥੇ ਸਾਰੇ ਅਸੀਂ ਇਕੱਠੇ ਹੋ ਕੇ ਉੱਥੇ ਸਾਰੀ ਲੰਗਰ ਵਗੈਰਾ ਚੱਲ ਰਿਹਾ। ਨੰਬਰ 2, ਮੈਂ ਇੱਥੇ ਵਧਾਈ ਦੇਣੀ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਮੁੱਖ ਕਿਸਾਨ ਜਥੇਬੰਦੀਆਂ ਨੇ ਜਾਂ ਸਾਡੇ ਸਾਰੇ Punjab ਦਾ, ਸਾਡੇ NRI ਭਰਾਵਾਂ ਦਾ, ਸਾਡੇ ਜਿਹੜੇ ਹਰਿਆਣੇ ਤੋਂ ਸਾਡੇ ਭਰਾ ਨੇ ਜਾਂ ਸਾਡੇ ਰਾਜਸਥਾਨ ਤੋਂ ਭਰਾ ਨੇ, ਉਹਨਾਂ ਸਾਰਿਆਂ ਨੇ ਬਹੁਤ ਵੱਡਾ ਸਾਨੂੰ ਸਹਿਯੋਗ ਦਿੱਤਾ। ਸੋ ਇਹਦੇ 'ਚ ਮੈਂ ਕਹਿੰਦਾ ਵੀ ਇੱਕ ਬਹੁਤ ਵੱਡੀ ਵਧਾਈ ਮੈਂ ਤੁਹਾਨੂੰ ਪੱਤਰਕਾਰਾਂ ਨੂੰ ਵੀ ਦੇਣੀ ਚਾਹੁੰਦਾ। ਅੱਜ ਤੁਸੀਂ ਇਹ ਗੱਲ ਕਹਿ ਲਓ ਵੀ ਸਾਡਾ ਜਿਹੜਾ ਐਜੀਟੇਸ਼ਨ ਹੈ ਉਹ ਅਸੀਂ ਉਸ ਇੱਕ ਚੰਗੇ ਪਲੇਟਫਾਰਮ ਦੇ ਉੱਪਰ ਪਹੁੰਚ ਗਏ ਹਾਂ, ਜਿੱਥੇ ਤੁਸੀਂ ਕਹਿ ਲਓ ਵੀ ਇਸ ਟਾਈਮ ਸੈਂਟਰ ਗੌਰਮੈਂਟ ਦੀ ਵੀ ਤੁਸੀਂ ਕਹਿ ਲਓ ਵੀ ਇੱਕ ਗਲੇ ਦੀ ਇੱਕ ਹੱਡੀ ਬਣ ਗਏ ਹਾਂ। ਤੇ ਉਹਦੇ ਤੋਂ ਇਲਾਵਾ ਤੁਸੀਂ ਇਹ ਗੱਲ ਕਹਿ ਲਓ ਵੀ ਅੱਜ ਮੀਡੀਆ ਨੇ ਵੀ ਭਾਵੇਂ ਸਾਰਾ ਸਾਡਾ ਸਾਥ ਦਿੱਤਾ, ਅੱਜ ਅਸੀਂ ਇੱਕ ਚੰਗੇ ਐਸਟੈਬਲਿਸ਼ ਉਹਦੇ ਤੇ ਪਲੇਟਫਾਰਮ ਤੇ ਪਹੁੰਚ ਗਏ ਹਾਂ। ਤੇ ਸਾਨੂੰ ਹਰ ਰੋਜ਼ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਸਾਡੇ ਜਥੇਬੰਦੀਆਂ ਦੇ, ਉਹਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਜਿਹੜੇ ਨੇ ਉਹ ਮੈਸੇਜ ਆ ਰਹੇ ਨੇ ਜੀ ਵੀ ਤੁਸੀਂ ਹੁਣ ਮੀਟਿੰਗ ਰੱਖੋ, ਹੁਣ ਤੁਸੀਂ ਰੱਖੋ, ਜਿਹੜੀ ਕਿ ਪਿਛਲੇ 2 ਮਹੀਨਿਆਂ ਤੋਂ ਜਦੋਂ ਇਹ ਫਾਰਮਰਸ ਜਿਹੜੇ ਇਹ ਬਿੱਲ ਇੰਟਰੋਡਿਊਸ ਕਰਵਾਏ ਨੇ, ਉਦੋਂ ਤੋਂ 2 ਮਹੀਨੇ ਜਦੋਂ Punjab 'ਚ ਐਜੀਟੇਸ਼ਨ ਚੱਲਿਆ ਤਾਂ ਸਾਨੂੰ ਤੁਸੀਂ ਕਹਿ ਲਓ ਕਿਤੇ ਮਹੀਨੇ 15 ਦਿਨਾਂ ਬਾਅਦ ਸੈਂਟਰ ਗੌਰਮੈਂਟ ਦਾ ਕੋਈ ਨਾ ਕੋਈ ਰਿਸਪੌਂਸ ਹੁੰਦਾ ਸੀ। ਸੋ ਮੈਂ ਗੱਲ ਕਹਿਣਾ ਕਿ ਅੱਜ ਬਹੁਤ ਵੱਡਾ ਕ੍ਰੈਡਿਟ ਜਿਹੜਾ ਉਹ ਸਾਡੇ ਸਾਰੇ Punjab, ਸਾਡੇ ਪੰਜਾਬੀਆਂ ਦੇ ਉੱਪਰ ਜਿਹੜੀ ਇੱਕ ਹਿਸਟਰੀ ਸੀ ਉਹ ਉਹਨਾਂ ਨੇ ਦੁਹਰਾਤੀ ਹੈ ਤੇ ਇੱਕ ਧਾਕ ਮੈਂ ਕਹਿੰਦਾ ਵੀ ਸਾਡੇ ਇੰਡੀਆ ਦੇ ਵਿੱਚ ਜਿਹੜੀ ਅੱਜ ਉਹਨਾਂ ਨੇ ਜਮਾਤੀ।
ਘੁੰਮਣ ਸਾਹਿਬ, ਤੁਸੀਂ ਭਾਜੀ ਕਿਵੇਂ ਦੇਖਦੇ ਹੋ, ਜੇ ਆਪਾਂ ਵਕਾਲਤ ਦੇ ਤਰੀਕੇ ਤੇ ਕਹੀਏ, ਹੁਣ ਖੱਟੜ ਸਰਕਾਰ ਦੀ ਲਾ ਕੇ ਚੱਲੀਏ, ਸਰਕਾਰਾਂ ਤਾਂ ਸੜਕਾਂ ਬਣਾਉਂਦੀਆਂ ਨੇ, ਇਹਨਾਂ ਨੇ ਤਾਂ ਪੱਟਤੀਆਂ, ਇਹਦਾ ਕੌਣ ਜ਼ਿੰਮੇਦਾਰ ਹੈ ਤੁਹਾਡੀ ਵਕਾਲਤ ਦੇ ਤਰੀਕੇ ਨਾਲ ਆਪਾਂ ਦੇਖੀਏ ਤਾਂ?
ਮੈਂ ਦੇਖੋ, ਜੋ ਅਸੀਂ ਪੜ੍ਹਿਆ ਸੀਗਾ ਲਾਅ ਤੁਸੀਂ ਕਹਿ ਲਓ, ਉਹਦੇ ਵਿੱਚ ਅਸੀਂ ਇਹ ਪੜ੍ਹਿਆ ਕਿ ਚਾਰ ਤਰ੍ਹਾਂ ਦਾ ਕਾਨੂੰਨ ਜਿਹੜਾ ਰੂਲ ਆਫ ਲਾਅ ਜਿਹੜਾ ਇਸ ਵਰਲਡ ਦੇ ਵਿੱਚ ਰੱਖਿਆ ਜਾਂਦਾ ਹੈ, ਉਹਦੇ ਵਿੱਚ ਨੰਬਰ 1 ਤੇ ਆਉਂਦੀ ਹੈ ਡੈਮੋਕ੍ਰੇਸੀ, ਦੂਜੇ ਨੰਬਰ ਤੇ ਹੈ ਡਿਕਟੇਟਰਸ਼ਿਪ, ਤੀਜੇ ਨੰਬਰ ਤੇ ਆਉਂਦੀ ਹੈ ਮੋਨਾਰਚੀ, ਚੌਥੇ ਨੰਬਰ ਤੇ ਫਿਰ ਆਉਂਦੀ ਹੈ ਕਿੰਗਡਮ, ਜਿਹਨੂੰ ਆਪਾਂ ਰਾਜਾਸ਼ਾਹੀ ਬੋਲਦੇ ਹਾਂ। ਹੁਣ ਜਿਹੜਾ ਅੱਜ ਦਾ ਸਿਸਟਮ ਹੈ ਡਿਕਟੇਟਰ ਦੇ ਵਿੱਚ, ਜਿਹੜੇ ਵਰਲਡ ਦੇ ਮਸ਼ਹੂਰ ਡਿਕਟੇਟਰ ਹੋਏ ਨੇ, ਜਿਨ੍ਹਾਂ ਦੇ ਵਿੱਚ ਨਾਜੀ ਪਾਰਟੀ ਦਾ ਹਿਟਲਰ ਜਰਮਨੀ ਵਾਲਾ, ਉਸ ਤੋਂ ਬਾਅਦ ਜਨਰਲ ਗਦਾਫੀ ਈਰਾਨ ਵਾਲਾ, ਇਰਾਕ ਵਾਲਾ ਸਦਾਮ ਹੁਸੈਨ, ਤੇ ਚੌਥੇ ਨੰਬਰ ਤੇ ਜਿਹੜਾ ਆਉਂਦਾ ਉਹ ਹੈਗਾ ਜਿਹੜਾ ਕਿੰਗ ਜ਼ੋਮ ਜਿਹੜਾ ਨਾਰਥ ਕੋਰੀਆ ਵਾਲਾ।
ਹੁਣ ਨਾਰਥ ਕੋਰੀਆ ਦਾ ਜਿਹੜਾ ਡਿਕਟੇਟਰ ਹੈ, ਉਹ ਕਿੰਨਾ ਕੁ ਵਧੀਆ ਵੀ ਜਿਹਨੂੰ ਮੋਦੀ ਸਾਹਿਬ ਕਹਿਣਾ ਨਹੀਂ ਚਾਹੀਦਾ ਵੀ ਤਾਨਾਸ਼ਾਹ, ਉਹਨੂੰ ਜਿੱਦਾਂ ਅਸੀਂ ਫੋਲੋ ਕਰਨ ਲੱਗ ਗਏ। ਦੇਖੋ, ਡਿਕਟੇਟਰ ਦਾ ਮਤਲਬ ਕੀ ਹੈ? ਵੀ ਫੈਸਲੇ ਥੋਪ ਤੇ, ਇਹਦੀ ਕੋਈ ਵਾਪਸੀ ਨਹੀਂ ਕਿ ਜੋ ਫੈਸਲਾ ਡਿਕਟੇਟਰ ਨੇ ਲੈ ਲਿਆ ਉਹ ਲਾਸਟ ਹੈ। ਲੋਕਤੰਤਰ 'ਚ ਕੀ ਕੀਤਾ ਜਾਂਦਾ? ਲੋਕਤੰਤਰ ਕੀ ਹੁੰਦਾ? ਲੋਕਤੰਤਰ ਹੁੰਦਾ ਕਿ ਲੋਕਾਂ ਦੀ ਲੋਕਾਂ ਵੱਲੋਂ ਚੁਣਿਆ ਨੁਮਾਇੰਦਾ। ਲੋਕਤੰਤਰ 'ਚ ਅਸੀਂ ਪਾਵਰ ਜਿਹੜੀ ਹੈ ਭਾਜੀ ਅਸੀਂ ਦਿੰਦੇ ਹਾਂ, ਤੇ ਜਿਹੜੀ ਡਿਕਟੇਟਰ ਉਹਦੇ 'ਚ ਪਾਵਰ ਦਿੱਤੀ ਨਹੀਂ ਜਾਂਦੀ, ਖੋਈ ਜਾਂਦੀ ਹੈ, ਜਿਹਨੂੰ ਅਸੀਂ ਸਨੈਚਿੰਗ ਬੋਲਦੇ ਹਾਂ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਜੋ ਅੱਜ ਦਾ ਸਿਨੈਰੀਓ ਹੈ, ਭਾਵੇਂ ਉਹ ਖੱਟਰ ਸਾਹਿਬ ਦਾ, ਭਾਵੇਂ ਮੋਦੀ ਜੀ ਦਾ, ਉਹ ਇਹ ਹੈ ਕਿ ਜਿੱਦਾਂ ਤਾਨਾਸ਼ਾਹ ਦੀ ਸਰਕਾਰ ਹੈ, ਸਾਨੂੰ ਇਹ ਸਮਝ ਨਹੀਂ ਲੱਗ ਰਹੀ ਵੀ ਨਕਾਬ ਤੇ ਅਸੀਂ ਲੋਕਤੰਤਰ ਦਾ ਪਾਇਆ ਸੀ, ਪਰ ਜਿਹੜਾ ਕੰਮ ਕੀਤਾ ਜਾ ਰਿਹਾ ਉਹ ਡਿਕਟੇਟਰ ਵਾਲਾ ਕੀਤਾ ਜਾ ਰਿਹਾ। ਅੱਗੇ 2 ਨੰਬਰ ਗੱਲ, ਕਾਨੂੰਨ ਬਣਾਤੇ ਜੀ, ਠੀਕ ਹੈ, ਤੁਸੀਂ ਇੱਕ ਤਰਫਾ, ਤੁਹਾਨੂੰ ਕਿਸੇ ਨੇ ਕੋਈ ਚਿੱਠੀ ਪੱਤਰ ਤਾਂ ਨਹੀਂ ਸੀ ਦਿੱਤਾ। ਤੁਸੀਂ ਕੋਰਟ 'ਚ ਵੀ ਕੀ ਕੀ ਕਹਿੰਦੇ ਨੇ ਕਿ ਜੇਕਰ ਇੱਕ ਪਾਰਟੀ ਹੈ ਤਾਂ ਐਕਸ ਪਾਰਟੀ ਆਰਡਰ ਜਿਹੜਾ ਉਹ ਐਕਸ ਪਾਰਟੀ ਆਰਡਰ ਕਦੀ ਅਪਹੈਲਡ ਨਹੀਂ ਹੁੰਦਾ, ਕਦੀ ਐਕਸ ਪਾਰਟੀ ਆਰਡਰ ਜਿਹੜਾ ਉਹ ਫਾਈਨਲ ਨਹੀਂ ਹੁੰਦਾ, ਭਾਵੇਂ ਟ੍ਰਾਇਲ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ। ਉਹ ਆਰਡਰ ਜਿਹੜੇ ਨੇ ਭਾਜੀ ਹਮੇਸ਼ਾ ਟੁੱਟਦੇ ਨੇ, ਦੋਨਾਂ ਧਿਰਾਂ ਨੂੰ ਸੁਣ ਕੇ ਜਿਹੜਾ ਫੈਸਲਾ ਕੀਤਾ ਜਾਂਦਾ ਹੈ। 3 ਨੰਬਰ ਗੱਲ। ਤੀਜੀ ਮੇਰੀ ਗੱਲ ਭਾਜੀ ਇਹ ਸੀਗੀ ਕਿ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਜਾਂ ਸਾਡੇ ਮਾਣਯੋਗ ਹਾਈ ਕੋਰਟਾਂ ਦੇ ਵਿੱਚ ਕਿਸੇ ਨੇ ਸੋ ਮੋਟੋ ਐਕਸ਼ਨ ਨਹੀਂ ਲਿਆ ਵੀ ਕੀ ਗੱਲ ਕਿਸਾਨ ਨੇ ਕਿਸਾਨ ਲਈ ਸੌਫਟ ਕਾਰਨਰ। ਕਿਸੇ ਵਰਲਡ ਦੇ ਵਿੱਚ ਭਾਜੀ ਤੁਸੀਂ ਨਿਗਾਹ ਮਾਰ ਲਓ, ਕਿਤੇ ਕਿਸਾਨ ਰੋਡ ਤੇ ਨਹੀਂ ਬੈਠਾ। ਨੰਬਰ 1, ਵਰਲਡ ਦੇ ਵਿੱਚ ਮੈਂ ਨਾਰਥ ਕੋਰੀਆ ਦਾ ਅੱਜ ਪੜ੍ਹਿਆ ਜੀ, ਕਿੰਗ ਜੋਮ ਦਾ, ਜਿਹੜਾ ਵੱਡਾ ਡਿਕਟੇਟਰ ਹੈ, ਉਹਦਾ ਮੈਂ ਪੜ੍ਹਿਆ, ਉਹ ਵੀ ਕਿਸਾਨਾਂ ਪ੍ਰਤੀ ਸੁਹਿਰਦਤਾ ਰੱਖਦਾ, ਉਹਨੂੰ ਪੂਰਾ ਕਿਸਾਨਾਂ ਨੂੰ ਖੁਸ਼ ਕਰਕੇ ਰੱਖਦਾ। ਮੈਂ ਅੱਜ ਨਾਰਥ ਕੋਰੀਆ ਦਾ ਪੜ੍ਹਿਆ, ਕਿਮ ਜੋਂਗ, ਜਿਹੜਾ ਸਭ ਤੋਂ ਬੁਰਾ ਤਾਨਾਸ਼ਾਹ ਆਪਾਂ ਮੰਨਦੇ ਹਾਂ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਸਾਡੀ ਜਿਹੜੀ ਸਰਕਾਰ ਹੈ ਹਮੇਸ਼ਾ ਸੌਫਟ ਕਾਰਨਰ ਕਿਸਾਨਾਂ ਲਈ ਹੁੰਦਾ ਹੈ, ਪਰ ਇੱਥੇ ਤਰਸ ਨਹੀਂ। ਪਤਾ ਨਹੀਂ ਵੀ ਉਹ ਹੁਣ ਕਿਸਾਨਾਂ ਦਾ ਸਾਡਾ ਇੱਕ ਪੇਸ਼ੈਂਸ ਪੰਜਾਬੀਆਂ ਦਾ ਚੈੱਕ ਕਰਨ ਤੇ ਲੱਗ ਗਏ ਵੀ ਇਹਨਾਂ ਨੂੰ ਦੇਖੋ ਵੀ ਇਹ ਕੀ ਕਰਦੇ ਨੇ, ਇਹ ਕਿੱਥੋਂ ਤੱਕ ਪਹੁੰਚਦੇ ਨੇ। ਬਈ ਹੁਣ ਆਪਾਂ ਜ਼ਰੂਰ ਕਿਸੇ ਨਾ ਕਿਸੇ ਪੋਜੀਸ਼ਨ ਤੇ ਪਹੁੰਚਾਉਣਾ ਆਪਾਂ ਇਹਨਾਂ ਨੂੰ। ਇਹ ਪਹਿਲਾਂ ਤਾਂ Punjab 'ਚ ਐਜੀਟੇਸ਼ਨ ਕਰਦੇ ਸੀ, ਤੁਸੀਂ ਕੋਈ ਗੱਲ ਨਹੀਂ ਸੁਣੀ। ਫਿਰ ਇਹ ਅਲਟੀਮੇਟਲੀ ਵਿਚਾਰੇ ਦਿੱਲੀ ਆ ਗਏ, ਦਿੱਲੀ ਨੂੰ ਕੂਚ ਕੀਤੀ, ਦਿੱਲੀ ਕੂਚ ਕਰ ਲਈਏ। ਹੁਣ 21 ਦਿਨ ਉੱਥੇ ਹੋ ਗਏ, 22 ਦਿਨ। ਹੁਣ ਤੁਸੀਂ ਕੀ ਚੈੱਕ ਕਰਦੇ ਹੋ ਵੀ ਇਹ ਰਾਤ ਨੂੰ ਠੰਡ ਇਹਨਾਂ ਨੂੰ ਕਿਸੇ ਨੂੰ ਕਿੰਨੇ ਬੰਦੇ ਮਰਦੇ ਨੇ ਠੰਡ ਨਾਲ, ਕੀ ਚੈੱਕ ਕਰ ਰਹੇ ਹੋ ਤੁਸੀਂ? ਸੋ ਮੇਰੇ ਕਹਿਣ ਤੋਂ ਹੁਣ ਆਪਾਂ ਆਈਏ ਲੀਗਲੀ ਭਾਜੀ, ਪ੍ਰਾਪਰਟੀ ਜਿਹੜੀ ਸਾਡੀ ਰੋਡਸ ਨੇ, ਮਿਨਿਸਟਰੀ ਜਿਹੜੀ ਥੱਲੇ ਸੈਂਟਰ ਗੌਰਮੈਂਟ ਦੀ ਨੈਸ਼ਨਲ ਹਾਈਵੇ ਹੈ, ਇਹ ਕਿਸੇ ਪਿਓ ਦੀ ਦਾਦੇ ਦੀ ਜਗੀਰ ਨਹੀਂ ਹੈਗੀ ਕਿਸੇ ਦੀ। ਇਹ ਪ੍ਰਾਪਰਟੀ ਸੈਂਟਰ ਗੌਰਮੈਂਟ ਦੀ, ਗੌਰਮੈਂਟ ਆਫ ਇੰਡੀਆ the property ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕਦੀ ਆਹ ਸਰਕਾਰ ਆ ਗਈ ਤੇ ਕਦੀ ਦੂਜੀ ਆ ਗਈ, ਕਦੀ ਤੀਜੀ ਆ ਗਈ। ਸੋ ਗੌਰਮੈਂਟ ਦੀ ਪ੍ਰਾਪਰਟੀ ਨੂੰ ਭਾਜੀ ਇਹਨਾਂ ਨੇ ਤਾਂ ਟੋਏ ਪੱਟ ਤੇ ਨੁਕਸਾਨ ਕੀਤਾ, ਡੈਮੇਜ ਕੀਤਾ। ਇੱਕ ਇੱਕ ਪੱਥਰ ਵੀ, ਇੱਕ ਜਿਹੜਾ ਤੁਸੀਂ ਕਹ ਲਓ ਛੋਟਾ ਜਿਹਾ ਚਾਰ ਤਸਲੇ ਨਹੀਂ ਉੱਥੇ ਪੱਟ ਸਕਦੇ ਹੈਗੇ ਜਿਹੜੇ ਇਹਨਾਂ ਨੇ ਪੱਟੇ ਨੇ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਲੀਗਲੀ ਭਾਜੀ ਅਸੀਂ ਦੇਖੋ ਇਹ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰ ਦੇਣੀ ਚਾਹੁੰਦੇ ਹਾਂ ਕਿ ਇਹ ਜਿਹੜੇ ਕਾਨੂੰਨ ਨੇ ਲੋਕਾਂ ਦਾ, ਜੁਡੀਸ਼ਰੀ ਨੂੰ ਵੀ ਮੈਂ ਹੋਕਾ ਦਿੰਦਾ ਬੀਇੰਗ ਅ ਲੀਗਲ ਫਰੈਟਰਨਿਟੀ ਮੈਂਬਰ ਕਿ ਕਿਤੇ ਉਹ ਦੇਸ਼ ਸਭ ਤੋਂ ਮਾੜੇ ਹੁੰਦੇ ਨੇ ਜਿੱਥੇ ਲੋਕਾਂ ਦਾ ਵਿਸ਼ਵਾਸ ਕੋਰਟਾਂ ਤੋਂ ਵੀ ਮੁੱਕ ਜਾਂਦਾ ਹੈ। ਪਰ ਇੱਥੇ ਮੈਨੂੰ ਇਹ ਕਹਿਣ 'ਚ ਤੁਸੀਂ ਦੇਖੋ ਪ੍ਰੋਟੈਸਟ ਕੀ ਹੈ? ਪ੍ਰੋਟੈਸਟ ਭਾਜੀ ਲਾਸਟ ਆਪਸ਼ਨ ਹੁੰਦੀ ਹੈ, ਲਾਸਟ ਰਿਜ਼ੋਰਟ ਹੁੰਦਾ ਹੈ। ਪਰ ਇੱਥੇ ਕਿਸਾਨਾਂ ਨੇ ਕਾਲੇ ਕਾਨੂੰਨ ਤੋਂ ਬਾਅਦ ਕੋਰਟਾਂ ਵੱਲ ਅਪਰੋਚ ਕਿਉਂ ਨਹੀਂ ਕੀਤੀ? ਕਿਉਂਕਿ ਲੋਕਾਂ ਨੂੰ ਵਿਸ਼ਵਾਸ ਸੀ ਕਿ ਜਿਹੜੇ ਸਾਡੇ ਸਾਬਕਾ ਚੀਫ ਜਸਟਿਸ ਹੁਣੇ ਰਿਟਾਇਰ ਹੋਏ ਨੇ, ਜਿਨ੍ਹਾਂ ਨੇ ਰਫੇਲ ਤੇ ਆਰਡਰ ਦਿੱਤਾ, 4 ਮਹੀਨਿਆਂ ਬਾਅਦ ਉਹਨਾਂ ਦੇ ਐਮਪੀ ਬਣ ਗਏ ਸੀਗੇ। ਸੋ ਕਹਿਣ ਤੋਂ ਮੇਰਾ ਭਾਵ ਕੀ ਹੈ ਕਿ ਲੋਕਾਂ ਦਾ ਵਿਸ਼ਵਾਸ ਕੋਰਟਾਂ ਤੋਂ ਵੀ ਉੱਠਦਾ ਜਾ ਰਿਹਾ ਹੈ। ਸੋ ਬੀਇੰਗ ਅ ਲੀਗਲ ਫਰੈਟਰਨਿਟੀ ਆਪਾਂ ਨੂੰ ਇਹ ਝਾਤ ਮਾਰਨੀ ਪਏਗੀ, ਸਾਡੇ ਜੱਜਾਂ ਨੂੰ ਦੇਖਣਾ ਪਊਗਾ ਵੀ ਕਿਉਂ ਕਿਸਾਨ ਸਾਡੇ ਵੱਲ ਕਿਉਂ ਨਹੀਂ ਆਏ, ਕਿਉਂ ਨਹੀਂ ਉਹਨਾਂ ਨੇ ਦਰਵਾਜ਼ਾ ਖੜਕਾਇਆ। ਉਹ ਤਾਂ ਨਹੀਂ ਖੜਕਾਇਆ ਕਿਉਂਕਿ ਉਹਨਾਂ ਨੂੰ ਕਲੀਅਰ ਹੈ ਕਿ ਡਾਇਰੈਕਟਲੀ ਔਰ ਇਨਡਾਇਰੈਕਟਲੀ ਪ੍ਰਧਾਨ ਮੰਤਰੀ ਉਹਦੇ 'ਚ ਦਖਲ ਦੇਵੇਗਾ ਤੇ ਸਾਨੂੰ ਜਿਹੜਾ ਇਨਸਾਫ ਉਹ ਮਿਲਣਾ ਨਹੀਂ, ਸਾਨੂੰ ਪ੍ਰੋਟੈਸਟ ਕਰਕੇ ਸਾਰਾ ਕੁਝ ਮਿਲਣਾ। ਸੋ ਮੇਰੇ ਕਹਿਣ ਤੋਂ ਸਿਰਫ ਇਹ ਭਾਵ ਹੈ ਕਿ ਲੀਗਲੀ ਜੋ ਵੀ ਇਹਦਾ ਬੈਸਟ ਪੋਸੀਬਲ ਹੋਏਗਾ ਅਸੀਂ ਕਰਨ ਨੂੰ ਤਿਆਰ ਹਾਂ। ਬਾਕੀ ਜੋ ਵੀ ਵਕੀਲ ਸਾਹਿਬ ਤੁਹਾਨੂੰ ਜਾਂਦੇ ਜਾਂਦੇ ਹਨਾ ਸੁਜੈਸ਼ਨ ਦੇ ਜਾਂਦੇ ਨੇ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ, 22 ਦਿਨ ਹੋ ਗਿਆ ਦਿੱਲੀ 'ਚ ਸੰਘਰਸ਼ ਚੱਲਦੇ ਨੂੰ, ਤਕਰੀਬਨ 22 ਦੇ ਲਾਗੇ ਮੌਤਾਂ ਹੋ ਚੁੱਕੀਆਂ ਨੇ, ਠੀਕ ਹੈ ਜੀ, ਇਹਦਾ ਕੌਣ ਜ਼ਿੰਮੇਦਾਰ ਹੋਏਗਾ?
ਜੀ, ਜੀ ਜੀ। ਦੇਖੋ, ਮੈਂ ਸਿੱਧਮ ਸਿੱਧਾ ਮੈਂ ਇਹਦੀ ਜ਼ਿੰਮੇਵਾਰੀ ਦੀ ਜੇਕਰ ਤੁਸੀਂ ਮੈਨੂੰ ਸਵਾਲ ਪੁੱਛਿਆ ਤਾਂ ਜ਼ਿੰਮੇਵਾਰੀ ਤਾਂ ਸਿੱਧੀ ਸੈਂਟਰ ਗੌਰਮੈਂਟ ਦੀ ਮੈਂ ਕਹਾਂਗਾ। ਔਰ ਨੰਬਰ 2, ਮੈਂ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਜਦੋਂ ਅਸੀਂ ਇੱਥੋਂ ਪੱਤਰਕਾਰ ਸਾਹਿਬ 26 ਤਰੀਕ ਨੂੰ ਅਸੀਂ ਜਦੋਂ ਦਿੱਲੀ ਵੱਲ ਨੂੰ ਅਸੀਂ ਪ੍ਰੋਸੀਡ ਕੀਤਾ, 2 ਮਹੀਨੇ ਜਦੋਂ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ, ਜਦੋਂ ਅਸੀਂ ਪ੍ਰੋਸੀਡ ਕੀਤਾ ਤਾਂ ਰਸਤੇ 'ਚ ਜਿਵੇਂ ਬ੍ਰਦਰ ਪਹਿਲਾਂ ਕਹਿ ਕੇ ਬੈਠੇ ਨੇ ਵੀ ਕੀ ਸਟੇਟ ਗੌਰਮੈਂਟ ਕੋਲ ਕੀ ਪ੍ਰੋਵੀਜ਼ਨ ਸੀ ਵੀ ਉਹ ਸੈਂਟਰ ਗੌਰਮੈਂਟ ਦੀ ਜਿਹੜੀ ਪ੍ਰੋਪਰਟੀ ਸੀ ਉਹਨੂੰ ਡੈਮੇਜ ਕਰਨ ਦੀ। ਸੋ ਉਹਦੇ ਤੇ ਐਕਟ ਬਣਿਆ the Prevention of Damage of to Public Property 1984। ਕੀ ਮੈਂ ਸਵਾਲ ਪੁੱਛਣਾ ਚਾਹੁੰਦਾ ਵੀ ਕਿਸੇ ਸਟੇਟ ਗੌਰਮੈਂਟ ਦਾ ਕਿਹੜਾ ਉਹ ਐਡਮਿਨਿਸਟ੍ਰੇਟਰ ਸੀ ਜਿਹਨੇ ਇਹ ਆਦੇਸ਼ ਦਿੱਤਾ ਵੀ ਤੁਸੀਂ ਜੇਸੀਬੀਆਂ ਲਾ ਕੇ 20-20 ਫੁੱਟ ਡੂੰਘੇ ਟੋਏ ਪੱਟ ਦਿਓ? ਜੇਕਰ ਇਹ ਕਿਸੇ ਨੇ ਪੱਟੇ ਨੇ ਤਾਂ ਕੀ ਜਿਹੜੀ ਉੱਪਰ ਗਡਕਰੀ ਸਾਹਿਬ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ ਵੀ ਸੈਂਟਰ ਗੌਰਮੈਂਟ ਦੇ ਮਿਨਿਸਟਰੀ ਜਿਹੜੀ ਸੀ ਰੋਡ ਐਂਡ ਟਰਾਂਸਪੋਰਟ, ਕੀ ਉਹਨਾਂ ਨੇ ਕੋਈ ਸਟੇਟ ਗੌਰਮੈਂਟ ਨੂੰ ਹੁਣ ਤੱਕ ਚਿੱਠੀ ਪੱਤਰ ਇਸ ਦੇ ਲਈ ਇਸ਼ੂ ਕੀਤਾ? ਜੇਕਰ ਇਹ ਕਹਿੰਦੇ ਨੇ ਕੋਈ ਤੀਜੇ ਸ਼ਰਾਰਤੀ ਬੰਦੇ ਕਰਕੇ, ਕੀ ਕਿਸੇ ਦੇ ਅਗੇਂਸਟ ਕੋਈ FIR ਇਸ ਮਾਮਲੇ ਦੇ ਵਿੱਚ ਰਜਿਸਟਰਡ ਕੀਤੀ ਗਈ ਹੈ? ਇੱਕ ਚੀਜ਼ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ, ਸ਼ੋਰਟ ਜੀ ਮੈਂ ਤੁਹਾਨੂੰ ਇੱਥੇ ਦੱਸਣੀ ਚਾਹੁੰਦਾ ਕਿ ਮੈਨੂੰ ਕੱਲ੍ਹ ਪਰਸੋਂ ਅਸੀਂ ਸਾਨੂੰ ਦੋਵਾਂ ਭਰਾਵਾਂ ਨੂੰ ਅਸੀਂ ਉੱਥੇ 4-5 ਦਿਨ ਅਸੀਂ ਰਹਿ ਕੇ ਆਏ ਹਾਂ। ਮੈਨੂੰ ਕੱਲ੍ਹ ਪਰਸੋਂ ਫੋਨ ਆਇਆ ਵੀ ਭਾਜੀ ਇੱਥੇ ਰਾਤ ਨੂੰ ਜਿਹੜੀਆਂ ਫਲੱਡ ਲਾਈਟਸ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਮੈਂ ਗੱਲ ਐਡਮਿਨਿਸਟ੍ਰੇਸ਼ਨ, ਦਿੱਲੀ ਐਡਮਿਨਿਸਟ੍ਰੇਸ਼ਨ ਨੂੰ ਵੀ ਮੈਂ ਪੁੱਛਣੀ ਚਾਹੁੰਦਾ ਵੀ ਤੁਸੀਂ ਕੀ ਕਰਵਾਉਣਾ ਚਾਹੁੰਦੇ ਹੋ? ਕੀ ਕੋਈ ਕ੍ਰਿਮੀਨਲ ਐਕਟੀਵਿਟੀ ਇੱਥੇ ਕਰਵਾਉਣੀ ਚਾਹੁੰਦੇ ਨੇ, ਜਾਂ ਫਿਰ ਤੁਸੀਂ ਕਹ ਲਓ ਵੀ ਇੱਕ ਹਨੇਰਾ ਪਾ ਕੇ ਉਹ ਸਾਡੇ ਕਿਸਾਨਾਂ ਦੀ ਜ਼ਿੰਦਗੀ ਦੇ ਵਿੱਚ ਤਾਂ ਤੁਸੀਂ ਪਹਿਲਾਂ ਹੀ ਹਨੇਰਾ ਪਾਤਾ। ਅਸੀਂ ਲੋਕ ਤਾਂ ਉਹ ਆ ਜਿਹੜੇ ਰਾਤਾਂ ਨੂੰ ਜਾ ਕੇ ਅਸੀਂ ਨੱਕੇ ਲਾਉਂਦੇ ਆ ਪੈਲੀਆਂ ਦੇ ਵਿੱਚ। ਸੋ ਸਾਡੀਆਂ ਕਿਸਾਨਾਂ ਦੀਆਂ ਜਿਹੜੀਆਂ ਅੱਖਾਂ ਨੇ ਉਹ ਫਾਰਮਰਸ ਵਾਂਗੂ ਮੱਚਦੀਆਂ ਨੇ। ਇੱਕ ਲਾਸਟ ਪੁਆਇੰਟ ਮੈਂ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਜਿਹੜੀ ਹੁਣ ਗੌਰਮੈਂਟ ਮੋਦੀ ਸਾਹਿਬ ਨੇ ਐਸਟੈਬਲਿਸ਼ ਕੀਤੀ ਹੈ, ਤੁਸੀਂ ਇਹਦਾ ਜਿਹੜਾ ਮੈਨੀਫੈਸਟੋ ਅਪ੍ਰੈਲ 29 2019 ਨੂੰ ਜਿਹੜਾ ਇਸ਼ੂ ਕੀਤਾ, ਉਹਦੇ 'ਚ ਤੁਸੀਂ ਮੈਨੀਫੈਸਟੋ ਪੜ੍ਹੋ। ਮੈਨੀਫੈਸਟੋ ਕੀ ਕਹਿ ਰਿਹਾ? ਮੈਨੀਫੈਸਟੋ ਕਹਿ ਰਿਹਾ, ਉਹਦਾ ਸੈਕੰਡ ਕਲੋਜ਼ ਕੀ ਕਹਿ ਰਿਹਾ ਵੀ ਜੀ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਇਨਸ਼ੋਰ ਕਰਦੇ ਹਾਂ। ਕਲੀਅਰ ਕੱਟ ਇਹਨਾਂ ਦਾ ਅੱਜ ਵੀ ਨੈੱਟ ਦੇ ਉੱਪਰ ਪਿਆ। ਉਹ ਜੇਕਰ ਅਸੀਂ ਮੰਗ ਕੀ ਰਹੇ ਹਾਂ, ਸਾਡੀ ਮੰਗ ਕੀ ਹੈ ਫਾਰਮਰਸ ਦੀ? ਸਾਡੀ ਮੰਗ ਹੈ ਵੀ ਸਾਨੂੰ ਯਾਰ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ, ਸਾਨੂੰ ਐਟਲੀਸਟ ਉਹੀ ਇਨਸ਼ੋਰ ਕਰ ਦਿਓ। ਸੋ ਮੈਂ ਨੰਬਰ ਆਫ ਜੱਜਮੈਂਟਸ ਨੇ ਸੁਪਰੀਮ ਕੋਰਟ ਦੀਆਂ, ਉਹ ਕਹਿੰਦੀਆਂ ਨੇ ਕਿ ਤੁਸੀਂ ਮੈਨੀਫੈਸਟੋ ਜਾਰੀ ਕਰਕੇ ਜੇਕਰ ਉਹਦੇ ਤੇ ਖਰੇ ਨਹੀਂ ਉਤਰਦੇ ਤਾਂ ਉਸ ਗੌਰਮੈਂਟ ਦੇ ਅਗੇਂਸਟ ਲੀਗਲੀ ਕਾਰਵਾਈ ਬਣਦੀ ਹੈ। ਸੋ ਵਿਸ਼ਵਾਸ ਘਾਤ ਕਿਹਦੇ ਨਾਲ ਹੈ? ਸਾਡਾ ਲੋਕਾਂ ਨਾਲ। ਧੋਖਾਧੜੀ ਕਿਹਦੇ ਨਾਲ ਹੈ? ਸਾਡੇ ਲੋਕਾਂ ਨਾਲ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਪੱਤਰਕਾਰ ਸਾਹਿਬ ਵੀ ਅਸੀਂ ਦੋਵਾਂ ਭਰਾਵਾਂ ਨੇ ਅਸੀਂ ਇਹ ਚੀਜ਼ ਅਸੀਂ ਪਿੱਛੇ ਜਿਹੇ ਵੀ ਅਸੀਂ ਕੀਤੀ ਹੈ। ਮੈਂ ਇੱਕ ਚੀਜ਼ ਸ਼ੋਰਟ ਜਿਹੀ ਕਹਿਣੀ ਚਾਹੁੰਦਾ ਵੀ ਜਿਹੜੇ ਸਾਡੇ ਫਾਰਮਰਸ ਭਰਾ ਇੱਥੋਂ ਜਾ ਰਹੇ ਨੇ, ਅਸੀਂ ਉੱਥੇ ਆਪਣੇ ਵੱਲੋਂ ਅਸੀਂ ਇਹ ਸੋਚਿਆ ਵੀ ਅਸੀਂ ਉੱਥੇ ਜਾ ਕੇ ਅਸੀਂ ਉੱਥੇ ਪ੍ਰੈਜ਼ੈਂਸ ਮਾਰਕ ਕਰਾਈਏ, ਐਟਲੀਸਟ ਅਸੀਂ ਆਪਣੇ ਵੱਲੋਂ ਆਪਣੇ ਫਾਰਮਰ ਭਰਾਵਾਂ ਨੂੰ ਅਸੀਂ ਜਾਗਰੂਕ ਕਰਵਾਈਏ ਵੀ ਜਿਹੜੇ ਕਾਲੇ ਕਾਨੂੰਨ ਨੇ ਹੈ ਕੀ ਨੇ। ਬੇਸਿਕਲੀ ਅਵੇਅਰਨੈਸ ਬੱਚਿਆਂ 'ਚ ਇਸ ਗੱਲ ਦੀ ਤਾਂ ਆਵੇ ਨਾ ਵੀ ਉਹਨਾਂ ਨੂੰ ਇਹ ਤਾਂ ਪਤਾ ਹੋਵੇ ਨਾ ਵੀ ਅਸੀਂ ਸਾਡਾ ਟਾਰਗੇਟ ਕੀ ਹੈ, ਅਸਲ ਦੇ ਵਿੱਚ ਕਾਲੇ ਕਾਨੂੰਨ ਕਿਸ ਚੀਜ਼ ਦੇ ਖਿਲਾਫ ਬਣੇ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਦੋਵਾਂ ਭਰਾਵਾਂ ਦੀ, ਅਸੀਂ ਜਾ ਕੇ ਸਾਡੇ ਨਾਲ ਸਾਡੇ ਟੀਮ ਮੈਂਬਰ ਵੀ ਹੋਣਗੇ ਤੇ ਅਸੀਂ ਜਾ ਕੇ ਉੱਥੇ ਜਾ ਕੇ ਅਵੇਅਰ ਕਰਾਂਗੇ। ਔਰ ਇੱਕ ਚੀਜ਼ ਮੈਂ ਜਾਂਦੇ ਜਾਂਦੇ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਜਿਹੜੀਆਂ ਗੌਰਮੈਂਟਸ ਨੇ ਸਾਡੇ ਕਿਸਾਨਾਂ ਤੇ ਤਸ਼ੱਦਦ ਢਾਇਆ, ਅਸੀਂ ਉਹਨਾਂ ਦੇ ਖਿਲਾਫ ਆਪਣੇ ਵੱਲੋਂ ਧੁਰ ਤੱਕ ਜ਼ੋਰ ਲਾਵਾਂਗੇ, ਜੋ ਕਾਨੂੰਨੀ ਕਾਰਵਾਈ ਬਣੇਗੀ ਉਹ ਅਸੀਂ ਕਰਾਂਗੇ। ਹੁਣ ਸਾਡੇ ਨਾਲ ਸਾਡੇ ਕਮਲ ਬਾਜਵਾ ਜੀ ਵੀ ਸਾਡੇ ਨਾਲ, ਇਹ ਐਜੀਟੇਸ਼ਨ 'ਚ ਵੀ ਸਾਡੇ ਨਾਲ ਰਹੇ ਨੇ। ਤੁਸੀਂ 2 ਮਿੰਟ, ਕਿਉਂਕਿ ਇਹ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਇਹਨਾਂ ਦੇ ਨਾਲ ਵੀ ਤੁਸੀਂ 2 ਮਿੰਟ ਤੁਸੀਂ ਜ਼ਰੂਰ।
ਕਮਲ ਬਾਜਵਾ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਜਾ ਕੇ ਆਏ ਹੋ ਦਿੱਲੀ ਸੰਘਰਸ਼ ਦੇ ਵਿੱਚ, ਕਿਵੇਂ ਮਹਿਸੂਸ ਹੁੰਦਾ? ਤੁਸੀਂ ਖੁਦ ਇੱਕ ਕਿਸਾਨ ਦੇ ਪੁੱਤ ਹੋ, ਆਪ ਵਾਹੀ ਕਰਦੇ ਹੋ, ਤੁਹਾਨੂੰ ਕੀ ਮਹਿਸੂਸ ਹੋਇਆ ਉੱਥੇ ਜਾ ਕੇ?
ਦੇਖੋ ਬਾਈ ਜੀ, ਘੁੰਮਣ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਡਿਟੇਲ 'ਚ ਆਲਰੇਡੀ ਦੱਸ ਹੀ ਚੁੱਕੇ ਨੇ। ਮੈਂ ਤਾਂ ਸਿਰਫ ਤੁਹਾਡੇ ਟੀਵੀ ਚੈਨਲ ਦੇ ਮਾਧਿਅਮ ਨਾਲ ਸਿਰਫ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ Punjab ਦੇ ਵਾਸੀਆਂ ਨੂੰ, ਆਪਣੀ ਮਾਵਾਂ ਨੂੰ, ਭੈਣਾਂ ਨੂੰ, ਆਪਣੇ ਪਿਓ ਸਮਾਨ ਸਾਰੇ ਮੇਰੇ ਜਿੰਨੇ ਵੀ ਨੇ, ਵੀ ਜਿਹੜੇ ਉੱਥੇ ਗੁਰੂ ਦੇ ਲੰਗਰ ਦੇ ਵਿੱਚ ਹੈਜ਼ੀਟੇਸ਼ਨ 'ਚ ਲੋਕ ਬੈਠੇ ਨੇ, ਜਿਹੜੇ ਦਿਨ ਰਾਤ ਉੱਥੇ ਲੰਗਰ ਦੀ ਸੇਵਾ ਕਰਦੇ ਪਏ ਨੇ, ਜਿਨ੍ਹਾਂ ਦਾ ਕੋਈ ਪਰਸਨਲ ਇੰਟਰਸਟ ਨਹੀਂ, ਕੋਈ ਇਸ਼ੂ ਨਹੀਂ, ਉਹਨਾਂ ਦੇ ਹੱਥ ਸੁੱਜੇ ਪਏ ਨੇ ਉੱਥੇ ਸੇਵਾ ਕਰ ਕਰਕੇ। ਮੈਂ ਆਪਣੇ Punjab ਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਲੋਕ ਅਜੇ ਤੱਕ ਉੱਥੇ ਨਹੀਂ ਗਏ ਹਨ, ਉਹ ਆਪਣੇ ਘਰ ਵਿੱਚ ਰਹਿ ਕੇ ਸਵੇਰੇ ਉੱਠ ਕੇ ਉਹਨਾਂ ਲਈ ਅਰਦਾਸ ਕਰਨ, ਉਹਨਾਂ ਦੀ ਚੜ੍ਹਦੀ ਕਲਾ ਲਈ, ਉਹਨਾਂ ਦੀ ਸਿਹਤ ਲਈ ਅਰਦਾਸ ਕੀਤੀ ਜਾਵੇ, ਤਾਂ ਜੋ ਜੋ ਉੱਥੇ ਸੇਵਾ ਕਰਦੇ ਪਏ ਹਨ। ਤੇ ਇੱਕ ਜਿਹੜੀ ਇਹ ਆਪਣੀ ਔਰੰਗਜ਼ੇਬ ਦੀ ਸਰਕਾਰ ਹੈ, ਮੇਰੇ ਹਿਸਾਬ ਨਾਲ ਜਿਹਨੇ ਆਹ ਕਾਲੇ ਕਾਨੂੰਨ ਪਾਸ ਕੀਤੇ, ਉਹਨਾਂ ਨੂੰ ਮੁੱਢ ਤੋਂ ਨਿਖੇਧੀ ਕੀਤੀ ਜਾ ਕਰਦਾ ਮੈਂ ਆਪਣੇ ਵੱਲੋਂ। ਬਾਕੀ ਵਕੀਲ ਸਾਹਿਬ ਤੁਹਾਨੂੰ ਡਿਟੇਲ 'ਚ ਦੱਸ ਹੀ ਚੁੱਕੇ ਹਨ, ਅਸੀਂ ਜੋ ਉੱਥੇ ਕਰਨਗੇ ਅਸੀਂ ਇਹਨਾਂ ਦੇ ਨਾਲ ਆ, ਜਿਵੇਂ ਕਹਿਣਗੇ ਉਵੇਂ ਕਰਦੇ ਰਵਾਂਗੇ ਜੀ।
ਘੁੰਮਣ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਆਉਣ ਵਾਲੇ ਟਾਈਮ 'ਚ ਉੱਥੇ ਜਾ ਕੇ ਦੁਬਾਰਾ ਦਿੱਲੀ ਜਾਓਗੇ ਸੰਘਰਸ਼ ਦੇ ਵਿੱਚ, ਉੱਥੇ ਆਪਣੇ ਨੌਜਵਾਨ ਮੁੰਡਿਆਂ ਨੂੰ, ਪੰਜਾਬੀਆਂ ਨੂੰ ਸੁਚੇਤ ਕਰੋਗੇ ਇਹਨਾਂ ਕਾਨੂੰਨਾਂ ਦੇ ਬਾਰੇ ਵੀ ਇਹਨਾਂ ਨੂੰ ਆਪਾਂ ਕਿਵੇਂ ਲੜ ਸਕਦੇ ਹਾਂ
ਜੀ, ਮੈਂ ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਇਹ ਸਾਡੇ ਕਾਲੇ ਕਾਨੂੰਨ, ਹਰੇਕ ਬੰਦੇ ਨੂੰ ਪਤਾ ਜੀ ਕਾਲੇ ਕਾਨੂੰਨ, ਕਾਲੇ ਕਾਨੂੰਨ, ਐਟਲੀਸਟ ਸਾਡੇ ਜਿਹੜੇ ਪਿੰਡਾਂ ਚੋਂ ਸਾਡੇ ਜਿਹੜੇ ਭਰਾ ਜਾ ਰਹੇ ਨੇ, ਸਾਡੀਆਂ ਭੈਣਾਂ ਜਾ ਰਹੀਆਂ ਨੇ, ਸਾਡੀਆਂ ਮਾਵਾਂ ਜਾ ਰਹੀਆਂ ਨੇ, ਸਾਡੀ ਇਹ ਡਿਊਟੀ ਬਣਦੀ ਹੈ ਵੀ ਐਟਲੀਸਟ ਅਸੀਂ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ ਜਾਂ ਸਾਡੇ ਜਿਹੜੇ ਸਾਡੇ, ਮੈਂ ਕਹਾਂਗਾ ਜਿਹੜੇ ਸਾਡੇ ਪ੍ਰਧਾਨ, ਸਾਡੇ ਯੂਨੀਅਨਸ ਦੇ ਬੰਦੇ ਵੀ ਨੇ, ਅਸੀਂ ਉਹਨਾਂ ਤੱਕ ਅਸੀਂ ਜਾ ਕੇ ਉਹਨਾਂ ਨੂੰ ਅਸੀਂ ਪ੍ਰੋਪਰਲੀ ਅਸੀਂ ਦੱਸਾਂਗੇ ਵੀ ਇਸ ਕਾਨੂੰਨ ਦੇ ਵਿੱਚ ਕਿਹੜੀਆਂ ਸੋਧਾਂ ਦੀ ਲੋੜ ਹੈ, ਸੋਧਾਂ ਦੀ ਨਹੀਂ ਮੈਂ ਕਹਾਂਗਾ ਇਹਦੀ ਕੈਂਸਲੇਸ਼ਨ ਦੀ ਲੋੜ ਹੈ, ਤੇ ਕਿਹੜੀਆਂ ਉਹਦੀਆਂ ਗਰਾਊਂਡਸ ਨੇ, ਕੀ ਕਾਲੇ ਕਾਨੂੰਨ ਨੇ, ਕੀ ਇਹਦੇ ਕੱਲ੍ਹ ਨੂੰ ਸਾਨੂੰ ਨੁਕਸਾਨ ਹੋ ਸਕਦੇ ਨੇ। ਇੱਕ ਚੀਜ਼ ਹੋਰ ਮੈਂ ਤੁਹਾਡੇ ਚੈਨਲ ਥਰੂ ਕਹਿਣਾ ਚਾਹੁੰਦਾ ਕਿ ਬ੍ਰਦਰ ਵੀ ਖੜ੍ਹੇ ਨੇ, ਵੀਰ ਜੀ ਇੱਥੇ ਕਮਲ ਬਾਜਵਾ ਸਾਹਿਬ ਖੜ੍ਹੇ ਨੇ। ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਵੀ ਇੱਕ ਸਾਡਾ 16 ਸਾਲ ਦਾ ਸਾਡਾ ਛੋਟਾ ਬੱਚਾ, ਉਹ ਕੱਲ੍ਹ ਤੁਸੀਂ ਕਹ ਲਓ ਵੀ ਉੱਥੇ ਜਾਂਦਾ ਰਸਤੇ 'ਚ ਸ਼ਹਾਦਤ ਪਾ ਗਿਆ। ਕੱਲ੍ਹ ਮੈਂ ਲੁਧਿਆਣੇ ਜਾ ਰਿਹਾ ਸੀ ਕਿਸੇ ਮਸਲੇ 'ਚ, ਤਾਂ ਉੱਥੇ ਰਸਤੇ 'ਚ ਸਾਡੇ ਕਿਸਾਨਾਂ ਦੀ ਗੱਡੀ ਜਿਹੜੀ ਸੀ ਉਦੋਂ ਟੋਟਲੀ ਤੁਸੀਂ ਕਹ ਲਓ ਡੈਮੇਜ ਹੋ ਗਈ, ਐਕਸੀਡੈਂਟ ਹੋਇਆ। ਜਿੰਨੇ ਕਿਸਾਨ ਸਾਡੇ ਤੁਸੀਂ ਕਹ ਲਓ ਜਿਨ੍ਹਾਂ ਦੇ ਉੱਪਰ ਤਸੱਦਦ ਕੀਤਾ, ਜਿੰਨਿਆਂ ਨੇ ਸ਼ਹਾਦਤ ਪਾਈ ਹੈ, ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੈਂਟਰ ਗੌਰਮੈਂਟ ਚੁੱਕੇ। ਅਸੀਂ ਇਹਦੇ ਤੇ ਜੋ ਬਣਦੀ ਕਾਨੂੰਨਨ ਕਾਰਵਾਈ ਹੈ ਪੱਤਰਕਾਰ ਸਾਹਿਬ, ਉਹ ਅਸੀਂ ਪੂਰੀ ਅਸੀਂ ਕਰਾਂਗੇ ਅਸੀਂ।
ਸੋ ਇਹ ਸਨ ਘੁੰਮਣ ਬ੍ਰਦਰ ਬਾਜਵਾ ਸਾਹਿਬ, ਜਿਨ੍ਹਾਂ ਨੇ ਜਿਹੜੇ ਕਿ ਕੁਝ ਦਿਨ ਪਹਿਲਾਂ ਹੁਣ ਦਿੱਲੀ ਜਾ ਕੇ ਆਏ ਨੇ, ਘੱਟੋ ਘੱਟ ਹਫ਼ਤਾ 10 ਦਿਨ ਇਹ ਰਹਿ ਕੇ ਆਏ ਨੇ। ਇਹਨਾਂ ਨੇ ਕਹਿਣਾ, ਸਿੱਧੇ ਸ਼ਬਦਾਂ ਵਿੱਚ ਕਹਿਣਾ ਆ ਵੀ ਜਿਹੜੀ ਵੀ ਉਸ ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਵੀ ਸ਼ਹੀਦੀਆਂ ਪਾਈਆਂ ਨੇ ਤੇ ਉਸ ਤੋਂ ਇਲਾਵਾ ਜਿੰਨਾ ਜਿੰਨਾ ਵੀ ਨੁਕਸਾਨ ਜਿਹੜਾ ਪੰਜਾਬੀ ਭਰਾਵਾਂ ਦਾ, ਜਿੰਨੇ ਵੀ ਕਿਸਾਨ ਭਾਈਚਾਰੇ ਦਾ ਨੁਕਸਾਨ ਹੋਇਆ, ਤੇ ਇਹ ਹਰੇਕ ਨੂੰ ਇਨਸਾਫ ਦਿਵਾਉਣਗੇ। ਇਹਨਾਂ ਦੇ ਆਪਣੇ ਵੱਲੋਂ ਵੀ ਕੋਰਟ ਦੀ ਲੜਾਈ ਦਰਵਾਜ਼ਾ ਖੜਕਾਇਆ ਜਾਵੇਗਾ ਤੇ ਆਉਣ ਵਾਲੇ ਟਾਈਮ 'ਚ ਇਹ ਦੁਬਾਰਾ ਦਿੱਲੀ ਜਾ ਕੇ ਉਸ ਸੰਘਰਸ਼ ਦੇ ਵਿੱਚ ਜਾ ਕੇ ਉੱਥੇ ਦੇ ਜਿੰਨੇ ਪੰਜਾਬੀ ਭਰਾ ਨੇ ਜਾਂ ਕਿਸਾਨ ਵੀਰ ਨੇ, ਉਹਨਾਂ ਨੂੰ ਇਹਨਾਂ ਕਾਨੂੰਨਾਂ ਬਾਰੇ ਬਹੁਤ ਬਰੀਕੀ ਨਾਲ ਆਪਣੀ ਵਕਾਲਤ ਦੇ ਜ਼ਰੀਏ ਸਮਝਾਉਣਗੇ। ਸੋ ਕੈਮਰਾਮੈਨ ਰਵੀ ਦੇ ਨਾਲ ਹਰਜੀਤ ਮਠਾੜੂ, Radio Punjab Today, ਚੰਡੀਗੜ੍ਹ।